ਇਸ ਵੇਲੇ ਦੀ ਵੱਡੀ ਖਬਰ ਜਲੰਧਰ ਤੋਂ। ਇੱਕ ਸਿੱਖ ਨੌਜਵਾਨ ਜੋ ਕਿ ਸਾਲ ਪਹਿਲਾਂ ਲੰਡਨ ਵਿੱਚ ਪੜ੍ਹਾਈ ਕਰਨ ਗਿਆ ਸੀ, ਪੰਦਰਾਂ ਦਸੰਬਰ ਨੂੰ ਉਹ ਸ਼ੱਕੀ ਹਾਲਾਤਾਂ ਵਿੱਚ ਲਾਪਤਾ ਹੋ ਗਿਆ। ਤੇਈ ਸਾਲਾ ਨੌਜਵਾਨ ਗੁਰਸ਼ਮਨ ਦੇ ਲਾਪਤਾ ਹੋਣ ਬਾਰੇ ਜਿਵੇਂ ਹੀ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਾ ਤਾਂ ਘਰ 'ਚ ਮਾਯੂਸੀ ਦਾ ਮਾਹੌਲ ਬਣ ਗਿਆ। ਗੁਰਸ਼ਮਨ ਦੇ ਚਚੇਰੇ ਭਰਾ ਹਰਜਾਪ ਸਿੰਘ ਨੇ ਦੱਸਿਆ ਕਿ ਉਹ ਇੱਕ ਸਾਲ ਪਹਿਲਾਂ ਫਾਈਨਾਂਸ ਵਿੱਚ ਮਾਸਟਰ ਦੀ ਪੜ੍ਹਾਈ ਕਰਨ ਲਈ ਯੂਕੇ ਗਿਆ ਸੀ। ਪੰਦਰਾਂ ਦਸੰਬਰ ਨੂੰ ਉਸ ਦਾ ਜਨਮ ਦਿਨ ਸੀ ਅਤੇ ਉਹ ਆਪਣੇ ਰੂਮਮੇਟ ਨਾਲ ਲੰਡਨ ਈਸਟ ਵਿੱਚ ਕਿਰਾਏ ਦੇ ਫਲੈਟ ਵਿੱਚ ਰਹਿ ਰਿਹਾ ਸੀ। ਹਰਜਾਪ ਨੇ ਦੱਸਿਆ ਕਿ ਉਸਨੇ ਪੰਦਰਾਂ ਦਸੰਬਰ ਨੂੰ ਸਵੇਰੇ ਅੱਠ ਵਜੇ ਪਰਿਵਾਰਕ ਮੈਂਬਰਾਂ ਨਾਲ ਵੀਡੀਓ ਕਾਲ ਤੇ ਗੱਲ ਕੀਤੀ ਅਤੇ ਉਸੇ ਦਿਨ ਹੀ ਉਸ ਦਾ ਜਨਮ ਦਿਨ ਸੀ। ਗੁਰਸ਼ਮਨ ਨੇ ਫਲੈਟ ਵਿੱਚ ਹੀ ਆਪਣੇ ਰੂਮਮੇਟ ਨਾਲ ਜਨਮ ਦਿਨ ਦੀ ਪਾਰਟੀ ਰੱਖੀ ਸੀ ਅਤੇ ਉਸ ਤੋਂ ਬਾਅਦ ਉਹ ਆਪਣੇ ਰੂਮਮੇਟ ਨਾਲ ਸ਼ਹਿਰ ਚਲਾ ਗਿਆ ਅਤੇ ਵਾਪਸ ਨਹੀਂ ਆਇਆ। ਹਰਜਾਪ ਨੇ ਦੱਸਿਆ ਕਿ ਉਹ ਲਗਾਤਾਰ ਗੁਰਸ਼ਮਨ ਦੇ ਰੂਮਮੇਟ ਦੇ ਨਾਲ ਗੱਲਬਾਤ ਕਰ ਰਹੇ ਨੇ, ਪਰ ਅਜੇ ਤੱਕ ਉਸ ਦਾ ਕੋਈ ਪਤਾ ਨਹੀਂ ਲੱਗ ਸਕਿਆ। ਹਰਜਾਪ ਨੇ ਦੱਸਿਆ ਕਿ ਜਦੋਂ ਗੁਰਸ਼ਮਨ ਨੂੰ ਲੰਡਨ ਈਸਟ ਵਿੱਚ ਫਲੈਟ ਤੋਂ ਥੋੜ੍ਹੀ ਦੂਰ ਸੈਰ ਕਰਨ ਗਿਆ ਤਾਂ ਕੁਝ ਰੂਮਮੇਟ ਉਸ ਦੇ ਨਾਲ ਸਨ ਅਤੇ ਬਾਕੀ ਰੂਮਮੇਟ ਆਪੋ ਆਪਣੇ ਕਮਰਿਆਂ ਵਿੱਚ ਪਰਤ ਗਏ। ਉਹਨਾਂ ਕਿਹਾ ਕਿ ਉਹਨਾਂ ਨੂੰ ਕਿਸੇ ਤੇ ਸ਼ੱਕ ਨਹੀਂ ਹੈ, ਪਰ ਉਹਨਾਂ ਦੀ ਪੁਲਿਸ ਨਾਲ ਲਗਾਤਾਰ ਗੱਲਬਾਤ ਚੱਲ ਰਹੀ ਹੈ ਅਤੇ ਗੁਰਸ਼ਮਨ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਗੁਰਸ਼ਮਨ ਬਾਰੇ ਕਿਸੇ ਨੂੰ ਵੀ ਕੋਈ ਜਾਣਕਾਰੀ ਹੈ ਤਾਂ ਦੇਣ ਲਈ ਅਪੀਲ ਕੀਤੀ ਹੈ। ਪਰਿਵਾਰ ਨੇ ਦੱਸਿਆ ਕਿ ਗੁਰਸ਼ਮਨ ਦਾ ਆਖਰੀ ਟਿਕਾਣਾ ਕੈਨਰੀ ਵਰਫ ਪਾਇਆ ਗਿਆ ਹੈ।
ਆਲਮੋਸਟ ਵਨ ਈਅਰ ਹੋਣ ਲੱਗਾ ਉਹਨੂੰ ਗਏ ਅਤੇ ਲਾਸਟ ਟਾਈਮ ਸਾਡੀ ਗੱਲ ਹੋਈ ਸੀ ਫਿਫਟੀਨਥ ਜਨਵਰੀ ਰਾਤੀ, ਮਤਲਬ ਉੱਥੇ ਦੇ ਰਾਤ ਤਿੰਨ ਵਜੇ ਹੋਏ ਸੀ ਅਤੇ ਇਨ
ਹੂੰ। ਪੰਦਰਾਂ ਜਨਵਰੀ ਕਿ ਪੰਦਰਾਂ ਦਸੰਬਰ?
ਸੋਰੀ, ਪੰਦਰਾਂ ਦਸੰਬਰ ਦੀ।
ਹੂੰ।
ਅਤੇ ਉਹ ਲਾਸਟ ਗੱਲ ਸਾਡੀ ਉਹਦਾ ਬਰਥਡੇ ਸੀਗਾ, ਉਸ ਦਿਨ ਹੋਈ ਸੀ ਅਤੇ ਉਸ ਤੋਂ ਬਾਅਦ ਮਿਸਿੰਗ ਹੈ, ਕੋਈ ਪਤਾ ਨਹੀਂ ਲੱਗਦਾ ਪਿਆ, ਕੁਛ ਨਹੀਂ ਹੈ।
ਹੂੰ। ਹੂੰ।
ਅਤੇ
ਤੇ ਅ, ਅ, ਉੱਥੇ ਕਿਹੜੀ ਜਗ੍ਹਾ ਰਹਿੰਦੇ ਸੀਗੇ ਉਹ?
ਉਹ ਈਸਟ ਲੰਡਨ 'ਚ ਰਹਿੰਦਾ ਪਿਆ ਸੀ।
ਹੂੰ।
ਤੇ ਉੱਥੇ ਅ, ਕੋਈ ਰਿਲੇਟਿਵਸ ਦੇ ਨਾਲ ਸੀ ਜਾਂ ਕਾਲਜ?
ਜਾਂ ਫਲੈਟਮੇਟ ਸੀਗਾ ਉਹਦਾ ਇੱਕ ਨਾਲ, ਸਿਧਾਰਥ ਨਾਮ ਹੈ ਉਹਦਾ, ਉਹ ਫਲੈਟਮੇਟ ਨਾਲ ਸੀਗਾ।
ਹਾਂ।
ਤੇ ਪਰਿਵਾਰਕ ਜੀਆਂ ਨੂੰ ਕਦੋਂ ਪਤਾ ਲੱਗਾ ਕਿ ਗੁਰਸ਼ਮਨ ਜਿਹੜੇ ਲਾਪਤਾ ਨੇ ਜਾਂ ਮਿਸਿੰਗ ਨੇ?
ਉਹ ਕਾਲ ਫਿਫਟੀਨਥ ਨੂੰ ਹੀ ਜਦੋਂ ਦੁਪਹਿਰ ਤੋਂ ਬਾਅਦ ਮਤਲਬ ਕਾਲ ਵਗੈਰਾ ਕੀਤੇ, ਚੱਕਦੇ ਨਹੀਂ ਪਿਆ ਸੀ ਅਤੇ ਫਿਰ ਉਸ ਤੋਂ ਬਾਅਦ
ਹੂੰ। ਤੇ ਰੂਮਮੇਟ ਨੇ ਕਾਲ ਕਰਕੇ ਦੱਸੀ ਹੈ ਜਾਂ ਫਿਰ ਕਿਤੋਂ ਹੋਰ ਇਨਫੋਰਮੇਸ਼ਨ ਆਈ ਹੈ?
ਰੂਮਮੇਟ ਨੂੰ ਫਿਰ ਰੂਮਮੇਟ ਐਕਚੁਅਲੀ ਯੂਨੀਵਰਸਿਟੀ ਚਲੇ ਗਿਆ ਸੀ, ਫਿਰ ਉਹਨੂੰ ਕਾਲ ਵਗੈਰਾ ਕੀਤਾ ਕਿ ਉਹ ਮਿਸਿੰਗ ਹੈ, ਲੱਭਦਾ ਨਹੀਂ ਪਿਆ। ਫਿਰ ਉਸ ਤੋਂ ਬਾਅਦ ਪੁਲਿਸ ਵਗੈਰਾ ਨੂੰ ਉੱਥੇ ਕਿਹਾ
ਹੂੰ। ਹੂੰ।
ਤੇ ਮ
ਅਤੇ ਪੁਲਿਸ ਕੰਪਲੇਂਟ ਹੋਈ ਪਈ ਹੈ ਜੀ, ਉੱਥੇ ਗੱਲ ਚੱਲ ਰਹੀ ਹੈ ਪੁਲਿਸ ਨਾਲ, ਉਹ ਲੱਗੇ ਹੋਏ ਆ ਆਪਣੀ ਇੰਟਰੋਗੇਸ਼ਨ ਵਗੈਰਾ ਜਾਂ ਆਪਣਾ ਪ੍ਰੋਸੈਸ ਕਰਦੇ ਪਏ।
ਹੂੰ। ਅੱਛਾ, ਪੰਦਰਾਂ ਤਰੀਕ ਗੁਰਸ਼ਮਨ ਦਾ ਬਰਥਡੇ ਸੀ ਤੇ ਪੰਦਰਾਂ ਨੂੰ ਹੀ ਉਸ ਤੋਂ ਬਾਅਦ ਲਾਪਤਾ ਹੋ ਗਏ।
ਹਾਂਜੀ। ਹਾਂਜੀ ਹਾਂਜੀ।
ਪਰਿਵਾਰ ਦੇ ਨਾਲ ਜਦੋਂ ਗੱਲ ਹੋਈ ਹੈ, ਸਵੇਰ ਦਾ ਟਾਈਮ ਸੀ ਜਾਂ ਸ਼ਾਮ ਦਾ?
ਇੱਥੇ ਇੰਡੀਆ 'ਚ ਸਵੇਰੇ ਅੱਠ ਵਜੇ ਸੀ ਜਦੋਂ ਲਾਸਟ ਗੱਲ ਹੋਈ ਸੀ।
ਹੂੰ।
ਹਾਂਜੀ।
ਤੇ ਉਸ ਉਸ ਵਕਤ ਉਹ
ਤਾਂ ਕੀ ਕੋਈ ਸ਼ੱਕ ਵਗੈਰਾ ਕੋਈ ਫੈਮਿਲੀ ਨੂੰ?
ਨਹੀਂ, ਹਜੇ ਕਿਸੇ 'ਤੇ ਸ਼ੱਕ ਨਹੀਂ ਹੈ ਕੋਈ।
ਹੂੰ।
ਤੇ ਉਸ ਵਕਤ ਉਹ ਅ, ਜਦੋਂ ਬਰਥਡੇ ਆਪਣਾ ਉਹਨਾਂ ਨੇ ਕਿਹਨਾਂ ਨਾਲ ਸੈਲੀਬ੍ਰੇਟ ਕੀਤਾ, ਕੋਈ ਪਾਰਟੀ ਵਗੈਰਾ ਕੀਤੀ?
ਉਹਦੇ ਫਰੈਂਡਸ ਸੀਗੇ, ਪਾਰਟੀ ਵਗੈਰਾ ਤਾਂ ਨਹੀਂ, ਬਸ ਆਪਣੇ ਫਲੈਟ 'ਚ ਹੀ ਬੈਠੇ ਹੋਏ ਸੀ, ਕੋਈ ਪਾਰਟੀ ਵਗੈਰਾ ਨਹੀਂ, ਉੱਦਾਂ ਹੀ ਜਸਟ ਬੈਠੇ ਸੀ, ਕੇਕ ਕੂਕ ਕੱਟ ਕੀਤਾ, that's it.
ਹੂੰ। ਹੂੰ।
ਉਸ ਤੋਂ ਬਾਅਦ ਨਹੀਂ ਕੋਈ ਗੱਲ ਹੋਈ।
ਕੋਈ ਵੀਡੀਓ ਕਾਲ ਤੇ ਵੀ ਗੱਲ-ਗੁਲ ਹੋਈ ਪਰਿਵਾਰਕ ਜੀਆਂ ਦੀ ਜਾਂ ਨਹੀਂ?
ਲਾਸਟ ਗੱਲ ਵੀਡੀਓ ਕਾਲ 'ਤੇ ਹੀ ਹੋਈ ਸੀ।
ਅੱਛਾ, ਜੇਕਰ ਅਸੀਂ ਫੋਨ ਦੀ ਗੱਲ ਕਰੀਏ ਤਾਂ ਗੁਰਸ਼ਮਨ ਦਾ ਫੋਨ ਫਿਲਹਾਲ ਔਨ ਹੈ ਜਾਂ ਫਿਰ ਬੰਦ ਹੈ?
ਨਹੀਂ ਜੀ, ਆਫ ਆਫ ਆਉਂਦਾ ਪਿਆ ਉਹਦਾ। ਫਿਫ ਫਿਫਟੀਨਥ ਦੁਪਹਿਰ ਤੋਂ ਬਾਅਦ ਹੀ ਬੰਦ ਆਉਂਦਾ ਪਿਆ।
ਰੂਮਮੇਟਸ ਨਾਲ ਗੱਲ ਕਰਨ ਦੀ ਦੁਬਾਰਾ ਕੋਸ਼ਿਸ਼ ਕੀਤੀ ਗਈ ਕਿ ਕੋਈ ਲੋਕੇਸ਼ਨ ਜਾਂ ਕੁਝ?
ਹਾਂ, ਹੁੰਦੀ ਪਈ ਆ ਉਹਨਾਂ ਨਾਲ ਉਹਨਾਂ ਨਾਲ ਇਨ ਟੱਚ ਹੈਗੇ ਆ, ਉਹਨਾਂ ਨਾਲ ਪੁਲਿਸ ਵੀ ਇਨ ਟੱਚ ਆ, ਅਸੀਂ ਵੀ ਇਨ ਟੱਚ ਆ, ਸਾਰੀ ਗੱਲ ਹੁੰਦੀ ਪਈ ਆ।
ਹੂੰ
ਤੇ ਰੂਮਮੇਟਸ ਨੇ ਦੱਸਿਆ ਕਿ ਅ, ਉਹ ਕਿਤੇ ਆਪ ਇਕੱਲੇ ਗਏ ਸੀਗੇ?
ਨਹੀਂ, ਉਹ
ਕੀ ਹੋਇਆ ਸੀ ਐਕਚੁਅਲ 'ਚ, ਕੀ ਹੋਇਆ ਕਿ ਮਤਲਬ ਪਾਰਟੀ ਕਰਨ ਦੇ ਬਾਅਦ?
ਐਕਚੁਅਲੀ ਨਹੀਂ, ਐਕਚੁਅਲੀ ਉਹ ਉਸ ਤੋਂ ਬਾਅਦ ਵਾਕ 'ਤੇ ਗਏ ਸੀਗੇ ਰੂਮਮੇਟਸ। ਇੱਕ ਰੂਮਮੇਟ ਸੀਗਾ, ਉਹ ਨਾਲ ਨਹੀਂ ਗਿਆ ਸੀ, ਬਟ ਬਾਕੀ ਦੋ ਫਰੈਂਡ ਸੀਗੇ, ਉਹ ਨਾਲ ਸੀਗੇ। ਫਿਰ ਉਹ ਆਪਣੇ ਆਪਣੇ ਘਰ ਚਲੇ ਗਏ ਅਤੇ ਇਹ ਗੁਰਸ਼ਮਨ ਕਹਿੰਦਾ ਮੈਂ ਵੀ ਆਪਣੇ ਘਰ ਚੱਲਾਂ, ਤੁਸੀਂ ਵੀ ਚੱਲੋ।
ਹੂੰ
That's the last thing ਉਹਨਾਂ ਨੂੰ ਪਤਾ ਜਿਹੜੇ ਫਰੈਂਡਸ ਨੂੰ, ਉਸ ਤੋਂ ਬਾਅਦ ਨਹੀਂ ਕੁਛ ਵੀ ਪਤਾ।
ਗੁਰਸ਼ਮਨ ਸਟੱਡੀ ਵੀਜ਼ਾ ਤੇ ਹੀ ਸੀਗੇ ਉੱਥੇ?
ਸਟੱਡੀ ਵੀਜ਼ਾ 'ਤੇ ਸੀਗਾ।
ਸਾਲ ਹੋ ਗਿਆ ਸੀ ਨਾ?
ਹਾਂਜੀ, ਟਵੰਟੀ ਥ੍ਰੀ ਦਾ ਹੋਇਆ ਸੀ ਫਿਫਟੀਨਥ ਨੂੰ।
ਕਿੰਨੀ ਕੁ ਉਮਰ ਹੈ ਗੁਰਸ਼ਮਨ ਦੀ? ਹੂੰ ਤੇ
ਤੇ ਕਾਹਦੀ ਸਟੱਡੀ ਕਰ ਰਹੇ ਸੀ ਉਹ?
ਕਿ Masters in finance ਕਰਦਾ ਪਿਆ ਸੀ।
Masters in Finance.
ਅੱਛਾ।
ਤੇ
ਸਾਰਿਆਂ ਨੂੰ ਇਹੀ ਅਪੀਲ ਹੈ, ਕਿਸੇ ਨੂੰ ਪਤਾ ਲੱਗੇ ਤਾਂ ਜ਼ਰੂਰ ਕੰਟੈਕਟ ਨੰਬਰ ਦਿੱਤੇ ਹੋਏ ਆ, ਉਹਦੇ 'ਤੇ ਕੰਟੈਕਟ ਕਰਨ ਅਤੇ ਆਪਣੇ ਕੋਈ ਵੀ ਲੰਡਨ ਜਾਂ ਆਸ-ਪਾਸ ਕੋਈ ਹੈਗਾ ਤਾਂ ਪਲੀਜ਼ ਸ਼ੇਅਰ ਕਰਨ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ।
ਤੇ ਲਾਸਟ ਲੋਕੇਸ਼ਨ ਵਗੈਰਾ ਕੋਈ ਚੈੱਕ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਲਾਸਟ ਲੋਕੇਸ਼ਨ ਉਹ ਕੈਨਰੀ ਵਾਰਫ ਈਸਟ ਲੰਡਨ 'ਚ ਇੱਕ ਹੈਗੀ ਹੈ ਜਗ੍ਹਾ, ਉੱਥੇ ਦੀ ਲਾਸਟ ਲੋਕੇਸ਼ਨ ਹੈ ਜੀ ਉਹਦੀ।
ਹਾਂ। ਪਾਰਟੀ ਵੀ ਉੱਥੇ ਹੀ ਚੱਲ ਰਹੀ ਸੀ ਉਹਨਾਂ ਦੀ?
ਨਹੀਂ, ਪਾਰਟੀ ਵਗੈਰਾ ਕੋਈ ਨਹੀਂ ਸੀਗੀ, ਫਲੈਟ 'ਚ ਹੀ ਬੈਠੇ ਹੋਏ ਸੀ ਫਰੈਂਡਸ, ਉੱਦਾਂ ਕੋਈ ਪਾਰਟੀ ਨਹੀਂ ਸੀਗੀ ਕੁਛ।
ਪਰ ਜਿਹੜਾ ਫਲੈਟ ਆ ਉਹ ਕਿਸ ਜਗ੍ਹਾ ਤੇ ਸੀ ਉਹਨਾਂ ਦਾ?
ਉਹ ਈਸਟ ਲੰਡਨ 'ਚ ਹੀ ਹੈਗਾ।
ਈਸਟ ਲੰਡਨ 'ਚ ਹੀ ਹੈ, ਮਤਲਬ ਉਸੇ ਏਰੀਏ ਦੀ ਲਾਸਟ ਲੋਕੇਸ਼ਨ ਹੈ।
ਹਾਂਜੀ, ਹਾਂ ਹਾਂ ਉਹ ਪੰਜ ਹਾਂ ਪੰਜ ਦਸ ਮਿੰਟ ਦਾ ਹੀ ਕੈਨਰੀ ਵਾਰਫ ਲਾਸਟ ਲੋਕੇਸ਼ਨ ਹੈ ਉਹਦੀ, ਉੱਥੇ ਫਰੈਂਡਸ ਨਾਲ ਸੀ।
ਹੂੰ।